ਹਾਂਜੀ ਪ੍ਰਧਾਨ ਜੀ, ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬਿਸ਼ਨਪੁਰਾ ਵਿੱਚ ਪ੍ਰਵਿੰਦਰ ਸਿੰਘ ਫੌਜੀ ਰਿਟਾਇਰ ਪੈਨਸ਼ਨ ਆਏ ਨੇ, ਬਹੁਤ ਵਧੀਆ ਸੇਵਾਵਾਂ ਨਿਭਾ ਕੇ ਆਏ ਨੇ ਫੌਜ ਦੇ ਵਿੱਚ ਵੀ, ਤੇ ਅੱਜ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਪਿੰਡ ਦੇ ਬਿਸ਼ਨਪੁਰਾ ਦੀ। ਤੇ ਜੋ ਮਾਨ ਸਾਹਿਬ ਦੀਆਂ ਹਦਾਇਤਾਂ ਨੇ ਵੀ ਪਿੰਡ ਪਿੰਡ ਜਾ ਕੇ ਆਪਾਂ ਆਪਣੀਆਂ ਕਮੇਟੀਆਂ ਖੜੀਆਂ ਕਰੀਏ ਤੇ ਨਾਲ ਜਿਹੜੇ ਲੋਕ ਭਲਾਈ ਕਾਰਜ ਨੇ ਉਹਨਾਂ ਦੇ ਵਿੱਚ ਯੋਗਦਾਨ ਪਾਈਏ, ਤੇ ਉਹਦੇ ਮੁੱਢ ਮੁੱਖ ਰੱਖਦੇ ਹੋਏ ਉਹਨਾਂ ਨੂੰ ਤੇ ਅੱਜ ਬਿਸ਼ਨਪੁਰਾ ਦੇ ਵਿੱਚ ਕੰਮ ਸਟਾਰਟ ਕਰਤਾ ਹੈ, ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਇਹਨਾਂ ਨੂੰ ਵਧਾਈਆਂ ਦਿੰਦੇ ਆ ਤੇ ਆਪਦੀ ਇਮਾਨਦਾਰੀ ਨਾਲ, ਤਨਦੇਹੀ ਨਾਲ ਕੰਮ ਪੂਰਾ ਸਿਰੇ ਚਾ ਕਰਨਗੇ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਰਣਨੀਤੀ ਤਾਂ ਇਹੀ ਆ ਪੱਤਰਕਾਰ ਸਾਹਿਬ ਵੀ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਆ ਵੀ ਮੂਹਰੇ ਲੈ ਕੇ ਆਈਏ, ਨੌਜਵਾਨਾਂ ਨੂੰ ਮੂਹਰੇ ਲੈ ਕੇ ਆ ਰਹੇ ਆ। ਤੇ ਨੌਜਵਾਨ ਮੂਲ ਰੀੜ੍ਹ ਦੀ ਹੱਡੀ ਹੁੰਦੇ ਨੇ ਸਮਾਜ ਦਾ, ਤੇ ਇਹਨਾਂ ਦੇ ਬਿਨਾਂ ਕੁਝ ਨਹੀਂ ਬਣਨਾ ਹੈਗਾ। ਨੌਜਵਾਨ ਆਪ ਹੁਣ ਬਾਗਡੋਰ ਸੰਭਾਲਣਗੇ ਮੂਹਰੇ ਹੋ ਕੇ ਤੇ ਚੜ੍ਹਦੀ ਕਲਾ ਨਾਲ ਕੰਮ ਕਰਨਗੇ। ਬਾਕੀ ਇਹੀ ਸੰਦੇਸ਼ ਆ, ਆਓ ਪਿੰਡ ਪਿੰਡ ਨੌਜਵਾਨਾਂ ਨੂੰ ਕਹਿੰਦੇ ਆ ਵੀ ਤੁਸੀਂ ShiromniAkaliDalAmritsar ਨਾਲ ਜੁੜੋ ਤੇ ਜੋ ਸੱਚ ਦੇ ਆਧਾਰ ਤੇ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੇ ਚੱਲਦੀ ਆ ਪਾਰਟੀ ਤੇ ਸੱਚ ਦੇ ਨਾਲ ਹੀ ਚੱਲਦੀ ਆ। ਬਾਕੀ ਬਰਮਾਲੀਪੁਰ ਵਿੱਚ ਰਣਜੀਤ ਸਿੰਘ ਨੋਨਾ ਕੁਝ ਟਾਈਮ ਪਹਿਲਾਂ ਵੋਟਾਂ ਤੋਂ ਬਾਅਦ ਲਾਏ ਸੀਗੇ ਜ਼ਿੰਮੇਵਾਰੀ ਇਹਨਾਂ ਦੀ, ਤੇ ਦੋਰਾਹਾ ਸਰਕਲ ਦੇ ਪ੍ਰਧਾਨ ਲਾਏ ਹੋਏ ਨੇ ਸਾਡੇ, ਤੇ ਇਹਨਾਂ ਦੀ ਪ੍ਰਧਾਨਗੀ ਹੇਠ ਹੀ ਇਹ ਕੰਮ ਸਟਾਰਟ ਕਰਿਆ ਹੋਇਆ। ਤੇ ਆਸ ਵੀ ਕਰਦੇ ਆ ਇਹਨਾਂ ਤੇ ਵੀ ਗਾਹਾਂ ਵੀ ਪਿੰਡ ਪਿੰਡ ਜਿਹਨਾਂ ਨੇ ਆਪਾਂ ਮੁੱਦਾ ਚੱਕਿਆ ਮਾਨ ਸਾਹਿਬ ਦੀ ਹਦਾਇਤਾਂ ਅਨੁਸਾਰ ਵੀ ਅਸੀਂ ਕਾਮਯਾਬ ਹੋਵਾਂਗੇ। ਤੇ ਨਿਕਲੇ ਹੋਏ ਆ ਹੁਣ ਕੰਮ ਕਰਨ ਪਿੰਡਾਂ ਦੇ ਵਿੱਚ, ਮੀਟਿੰਗਾਂ ਕਰਕੇ ਅਸੀਂ ਪਿੰਡ ਪਿੰਡ ਜਾ ਕੇ ਕਮੇਟੀਆਂ ਦਾ ਗਠਨ ਕਰ ਰਹੇ ਹਾਂ।
ਪ੍ਰਧਾਨ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਹੋਰ ਤਾਂ ਇਹੀ ਆ ਜੀ, ਹੁਣ ਪ੍ਰਸ਼ਾਸਨ ਮਨਮਰਜ਼ੀਆਂ ਕਰਦਾ, ਜਿਹੜੇ ਸੇਵਾ ਕਰਦੇ ਨੇ, ਸੱਚੇ ਮਨ ਨਾਲ ਜੁੜੇ ਹੋਏ ਨੇ, ਨਸ਼ੇ ਛਡਾਉਂਦੇ ਨੇ, ਉਹਨਾਂ ਤੇ ਪਰਚੇ ਕਰਨ ਲੱਗੇ ਹੋਏ ਨੇ। ਤੇ ਬਾਕੀ ਗੰਗਾ ਨਗਰ ਦੇ ਵਿੱਚ ਆ ਦੋ ਦਿਨਾਂ ਦੀ ਉਦਾਹਰਨ ਆ, ਉਹਨੇ ਦੇਸ਼ ਧਰੋਹ ਦਾ ਪਰਚਾ ਕਰਤਾ, ਸਮਾਜ ਸੇਵੀ ਬੰਦਾ ਉਹ, ਕੋਈ ਦੇਸ਼ ਧਰੋਹ ਨਹੀਂ ਹੈਗਾ। ਤੇ ਜਿਹੜੇ ਹੁਣ ਨਵੇਂ ਕਾਨੂੰਨ ਆਏ ਨੇ, ਇਹਨਾਂ ਦੀ ਦੁਰਵਰਤੋਂ ਕਰ ਰਿਹਾ ਪ੍ਰਸ਼ਾਸਨ, ਤੋ ਇਹ ਨਹੀਂ ਕਰਨਾ ਚਾਹੀਦਾ। ਗੰਗਾ ਨਗਰ ਦੇ ਵਿੱਚ ਆ 2 ਦਿਨ ਪਹਿਲਾਂ ਹੋਈ ਆ, ਹੁਣ ਉੱਥੇ ਦੇਸ਼ ਧਰੋਹ ਦਾ ਪਰਚਾ ਕਰਤਾ ਪ੍ਰਸ਼ਾਸਨ ਨੇ, ਨਾਲੇ ਉਹ ਸਮਾਜ ਸੇਵੀ ਆ ਬੰਦਾ, ਪਹਿਲਾਂ ਵੀ ਕਈਆਂ ਵੀਡੀਓ ਆਈਆਂ ਨੇ ਉਹਦੀਆਂ, ਕਦੇ ਮਸ਼ੀਨਾਂ ਸਿਲਾਈ ਮਸ਼ੀਨਾਂ ਵੰਡਦਾ, ਕਦੇ ਕੁਛ ਕਰਦਾ। ਜਿਹੜੇ ਸਮਾਜ ਸੇਵੀ ਬੰਦਿਆਂ ਤੇ ਵੀ ਦੇਸ਼ ਧਰੋਹ ਦੇ ਪਰਚੇ ਹੋਣ ਲੱਗ ਗਏ, ਦੇਖੋ ਕਿੱਡੀ ਤਰਾਸਦੀ ਹੈ ਸਾਡੇ ਮੁਲਕ ਦੀ। ਇਹ ਕੁਝ ਨਹੀਂ ਹੋਣਾ ਚਾਹੀਦਾ। ਤੇ ਬਾਕੀ ਇਹ ਜਿਹੜੇ ਹੋ ਕਰਨਾ ਉਹਨਾਂ ਦੇ ਕਰ ਨਹੀਂ ਰਹੇ, ਉਹਨਾਂ ਨੂੰ ਕੁਛ ਨਹੀਂ ਕਹਿੰਦੇ। ਅਸੀਂ ਰਾਜ ਦੀ ਗੱਲ ਕਰਦੇ ਹਾਂ, ਇੱਕ ਸਾਫ਼ ਸੁਥਰੇ ਰਾਜ ਦੀ ਗੱਲ ਕਰਦੇ ਹਾਂ, ਅਸੀਂ ਦੇਸ਼ ਧਰੋਹੀ ਹੋ ਗਏ। ਤਾਂ ਇਹ ਪ੍ਰਸ਼ਾਸਨ ਨੂੰ ਦੂਹਰੀ ਨੀਤੀ ਨਹੀਂ ਕਰਨੀ ਚਾਹੀਦੀ, ਇੱਕੋ ਕੁਛ ਉਹ ਕਰਨਾ ਚਾਹੀਦਾ। ਹੁਣ ਨਸ਼ਾ ਛਡਾਉਂਦੇ ਨੇ ਜਿਹੜੇ, ਉਹਨਾਂ ਨੂੰ ਨਸ਼ਿਆਂ ਦੇ ਪਰਚੇ ਪਾਉਂਦੇ ਨੇ, ਜਿਹੜੇ ਨਸ਼ਾ ਵੇਚਦੇ ਨੇ ਪਿੰਡਾਂ ਦੇ ਵਿੱਚ ਉਹਨਾਂ ਤੇ ਡਰਦੇ ਨੇ। ਤੇ ਇਹ ਸੋਚਣ ਦਾ ਗੱਲ ਆ, ਨਹੀਂ ਕਰਨਾ ਚਾਹੀਦਾ ਪ੍ਰਸ਼ਾਸਨ ਨੂੰ ਇਦਾਂ।
ਪ੍ਰਧਾਨ ਜੀ, ਤਿੰਨ ਪਰਚੇ ਲੁਧਿਆਣੇ 'ਚ ਵੀ ਹੋਏ ਨੇ ਜੀ, ਕੱਲ ਜਾਣਕਾਰੀ ਮਿਲੀ ਸੀ ਜੀ, ਜਿਹੜੇ ਧਾਰਮਿਕ ਕੋਈ ਭਾਸ਼ਣ ਵਗੈਰਾ ਨਾਲ ਸੰਬੰਧਿਤ ਕੋਈ ਭੜਕਾਊ ਭਾਸ਼ਣ ਦਿੱਤੇ ਨੇ ਜੀ ਕਿਸੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੁਣ ਦੇਖੋ, ਜਿਹੜਾ ਭੜਕਾਊ ਭਾਸ਼ਣ ਕਰਦਾ ਹੈ ਉਹ ਤੇ ਬੇਸ਼ੱਕ ਕਰੋ, ਪਰ ਜਿਹੜਾ ਕਰਦਾ ਨਹੀਂ ਉਹਨਾਂ ਤੇ ਨਜਾਇਜ਼ ਨਾ ਕਰੋ। ਲੇਕਿਨ ਇੱਕ ਹੁਣ ਸ਼ਿਵ ਸੈਨਾ ਵਾਲੇ ਨੇ ਪਿੱਛੇ ਜੇ ਉਹਨਾਂ ਤੇ ਚਲੋ ਹਮਲਾ ਹੋਇਆ, ਆਪਾਂ ਉਹਨਾਂ ਨੂੰ ਨਾ ਉਧਰ ਨੂੰ ਜਾਈਏ, ਲੇਕਿਨ ਹੁਣ ਉਹ ਕਿਤੇ ਘੱਟ ਭੜਕਾਊ ਬਿਆਨ ਦਿੰਦੇ ਨੇ? ਬਹੁਤ ਦਿੰਦੇ ਨੇ ਭੜਕਾਊ ਬਿਆਨ।
ਪਰ ਇੱਧਰੋਂ ਸਿੱਖ ਦਾ ਕਿਸੇ ਦੇ ਰੈਕਟ ਨਹੀਂ ਆਇਆ, ਕਿਸੇ ਨੇ ਕੁਝ ਬੋਲਿਆ ਨਹੀਂ ਹੈਗਾ। ਕਾਰਨ ਕੀ ਵੀ ਕਿਉਂ ਸਾਂਝ ਪਈ ਰਹੇ ਸਾਡੀ, ਪਰ ਉਹ ਹਟਦੇ ਨਹੀਂ ਹੈਗੇ, ਫਿਰ ਵੀ ਬੋਲੀ ਜਾਂਦੇ। ਤੇ ਉਹਨਾਂ ਨੂੰ ਦੱਸੋ ਕਿ ਉਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ, ਬਾਕੀ ਉਹਨਾਂ ਦੇ ਹੋਣੇ ਚਾਹੀਦੇ ਨੇ ਪਰਚੇ।
ਹਾਂਜੀ ਪ੍ਰਧਾਨ ਜੀ, ਕੋਈ ਲਾਸਟ 'ਚ ਮੈਸੇਜ ਦੇਣਾ ਚਾਹੁੰਦੇ ਹੋ?
ਲਾਸਟ ਇਹੀ ਦੇਣਾ ਚਾਹੁੰਦੇ ਆ ਨੌਜਵਾਨਾਂ ਨੂੰ ਵੀ ਬਹੁਤ ਚਿਰ ਹੋ ਗਏ ਸਾਨੂੰ ਦੇਖਦਿਆਂ ਨੂੰ, ਕਦੇ ਚੜ੍ਹ ਕੱਟ ਉੱਤਰ ਕੱਟ ਵਾਲਾ ਕੰਮ ਆ, ਕਦੇ ਬਾਦਲ, ਕਦੇ ਕਾਂਗਰਸ, ਕਦੇ ਆਏ ਤੇ ਝਾੜੂ ਵਾਲੇ ਆ ਗਏ। ਇਹਨਾਂ ਦੇ ਲਾਰਾ ਲੁੱਟੇਰੇ ਨੇ ਸਾਰੇ ਹੀ। ਤੇ ਜਿਹੜੇ ਪੰਜਾਬ ਦੇ ਪੰਥ ਦੀ ਤੇ ਕਿਸਾਨੀ ਔਰ ਮਜ਼ਦੂਰ ਦੀ ਗੱਲ ਕਰਦਾ, ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ। ShiromniAkaliDalAmritsar ਪਾਰਟੀ ਨਾਲ ਜੁੜੋ, ਨੌਜਵਾਨਾਂ ਨੂੰ ਬੇਨਤੀ ਆ। ਤੇ ਗਾਹਾਂ 'ਚ ਭਵਿੱਖ ਕੁਛ ਅੱਗੇ ਨੌਜਵਾਨਾਂ ਦਾ ਬਣਾਉਣਾ ਤਾਂ ਤੁਹਾਨੂੰ ਇਹ ਪਾਰਟੀ ਨੂੰ ਜੁਆਇਨ ਕਰਨੀ ਪਊਗੀ। ਤੇ ਇੰਨਾ ਟਾਈਮ ਦੇ ਤਾਂ ਹੋਰ ਪਾਰਟੀਆਂ ਨੂੰ, ਬਾਦਲਾਂ ਨੂੰ ਦਿੰਦੇ ਰਹੇ ਆ, ਕਾਂਗਰਸ ਨੂੰ ਦਿੰਦੇ ਰਹੇ ਆ ਤੇ ਝਾੜੂ ਨੂੰ ਵੀ ਦੇਤਾ ਅਸੀਂ ਬਦਲਾਅ ਦਾ ਟਾਈਮ ਦੇਖ ਕੇ, ਪਰ ਉਹ ਖਰੇ ਨਹੀਂ ਉਤਰੇ ਹੈਗੇ। ਅਸੀਂ ਗਾਹਾਂ ਨੂੰ ਹੁਣ 27 ਦੇ ਵਿੱਚ ਤਿਆਰੀਆਂ ਕਰ ਲਈਏ। ਵੱਧ ਤੋਂ ਵੱਧ ਨੌਜਵਾਨੀ ਨੂੰ ਬੇਨਤੀ ਕਰਾਂਗੇ ਵੀ ShiromniAkaliDalAmritsar ਨੂੰ ਨਾਲ ਜੁੜੋ ਤੇ ਤੁਹਾਡੀ ਆਪਦੀ ਪਾਰਟੀ ਆ ਇਹ ਪੰਜਾਬ ਦੀ।
ਬਹੁਤ ਧੰਨਵਾਦ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਨੌਲਾ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਅਸੀਂ ਅੱਜ ਇੱਕ ਮੀਟਿੰਗ ਕੀਤੀ ਸੀਗੀ, ਉਹਦੇ ਵਿੱਚ ਅਸੀਂ ਬਿਸ਼ਨਪੁਰੇ ਤੋਂ ਰਵਿੰਦਰ ਸਿੰਘ ਫੌਜੀ ਨੂੰ ਪ੍ਰਧਾਨ ਲਗਾਇਆ ਜੀ। ਤੇ ਸਾਡੇ ਜਿੰਨੇ ਵੀ ਦੋਰਾਹੇ ਹਲਕੇ ਦੇ ਵਿੱਚ ਥਾਣੇ ਨੂੰ ਪੈਂਦੇ ਨੇ ਪਿੰਡ, ਉਹਨਾਂ ਵਿੱਚ ਅਸੀਂ ਇੱਕ ਇੱਕ ਪ੍ਰਧਾਨ ਲਾਉਣੇ ਆ ਜੀ। ਤੇ ਉਹ ਜਲਦੀ ਹੀ ਅਸੀਂ ਤਿਆਰੀ ਕਰ ਰਹੇ ਹਾਂ। ਤੇ ਜਿਵੇਂ ਵੀ ਹੁਣ SGPC ਦੇ ਵੋਟਾਂ ਨੇ, ਉਹ ਵੀ ਕੰਮ ਖਿੱਚ ਰਹੇ ਹਾਂ ਵੀ ਜਲਦੀ ਤੋਂ ਜਲਦੀ ਅਸੀਂ ਵੱਧ ਤੋਂ ਵੱਧ ਬਣਾਈਏ ਤੇ ਜਿਹੜੇ ਨੌਜਵਾਨ ਪਿੱਛੇ ਰਹਿ ਗਏ ਸੀਗੇ, ਉਹਨਾਂ ਨੂੰ ਅਸੀਂ ਵੱਧ ਜੋੜ ਕੇ ਉਹਨਾਂ ਨੂੰ ਇਕੱਤਰਤਾ ਕਰਨੀ ਆ ਵੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਪ੍ਰਧਾਨ ਲਗਾ ਦਈਏ ਪਿੰਡਾਂ ਦੇ ਵਿੱਚ, ਤੇ ਉਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋ ਜੂ। ਇੱਕ ਤਾਂ ਸਾਡੀ ਜਿਹੜੀ ਸਿੱਖ ਕੌਮ ਆ ਤੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਅਸੀਂ ਜੋੜਨਾ ਆ, ਤੋੜਨਾ ਨਹੀਂ ਹੈਗਾ। ਤੇ ਸਾਡਾ ਮਕਸਦ ਇਹੀ ਆ ਵੀ ਜਲਦੀ ਤੋਂ ਜਲਦੀ ਸਾਡੇ ਨਾਲ ਹੋਰ ਨੌਜਵਾਨ ਜੁੜਨ ਤੇ ਅਸੀਂ ਅੱਗੇ ਵਧੀਏ। ਸਿਮਰਨਜੀਤ ਸਿੰਘ ਮਾਨ ਦੀ ਜੋ ਵੀ ਸੋਚ ਆ, ਉਹਨੂੰ ਅੱਗੇ ਲੈ ਕੇ ਆਈਏ, ਹੋਰ ਲੋਕਾਂ ਸਾਹਮਣੇ ਅਸੀਂ ਪੇਸ਼ ਕਰ ਰਹੇ ਹਾਂ ਆਪਣੇ ਹਿਸਾਬ ਨਾਲ। ਬਾਕੀ ਜਿਵੇਂ ਵੀ ਸਾਡੀ ਜਥੇਬੰਦੀ ਦਾ ਹੁਕਮ ਆ, ਉਹਦੇ ਅਨੁਸਾਰ ਹੀ ਚੱਲਦੇ ਆ, ਕਿਉਂਕਿ ਅਸੀਂ ਦੂਸਰੇ ਦੇ ਖਿਲਾਫ ਸਾਨੂੰ ਬੋਲਣਾ ਵੈਸੇ ਤਾਂ ਹੈ ਹੀ ਨਹੀਂ। ਅਸੀਂ ਬਿਲਕੁਲ ਹੀ ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਵੱਧ ਤੋਂ ਵੱਧ ਨੌਜਵਾਨ ਜੁੜਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬਾਕੀ ਜੀ ਜਿਹੜੇ ਦੂਜੇ ਰਵਾਇਤੀ ਪਾਰਟੀ ਦੇ ਮੁਕਾਬਲੇ ਨੌਜਵਾਨ ਪਿੱਛੇ ਰਹਿ ਗਏ ਸੀਗੇ ਤੇ ਉਹ ਕਈ ਨੌਜਵਾਨ ਨਾਰਾਜ਼ ਨੇ ਬਹੁਤ ਜ਼ਿਆਦਾ। ਅਸੀਂ ਕਹਿੰਦੇ ਹਾਂ ਸਾਡੇ ਨਾਲ ਉਹ ਵੀ ਜੁੜਨ ਤੇ ਅਸੀਂ ਤੁਹਾਡੇ ਨਾਲ ਦਾਅਵਾ ਕਰਦੇ ਹਾਂ ਨੌਜਵਾਨਾਂ ਨਾਲ ਵੀ ਜਿਹੜਾ ਅਗਲਾ ਸਮਾਂ ਆਊਗਾ 2027 ਦੇ ਵਿੱਚ, ਤੁਹਾਡੇ ਨਾਲ ਰਲ ਕੇ ਹੀ ਸਹਿਯੋਗ ਦੇ ਨਾਲ ਹੀ ਸਾਰੇ ਸਿੱਖ ਕੌਮ ਦੀ ਗੱਲ ਕੀਤੀ ਜਾਊਗੀ। ਅਸੀਂ ਆਪਣਾ ਹੱਕ ਛੱਡਦੇ ਨਹੀਂ ਤੇ ਦੂਜੇ ਅਸੀਂ ਲੈਣਾ ਹੈਗਾ।
ਨਾਰਾਜ਼ ਕਿਉਂ ਨੇ ਜੀ? ਕੀ ਕਾਰਨ ਹੈ ਜੀ ਨਾਲ?
ਨਾਰਾਜ਼ ਵੀ ਦੇਖੋ ਜੀ, ਕੋਈ ਤਾਂ ਬੰਦੇ ਪੈਸੇ ਦੇ ਬਲ ਤੇ ਪਹਿਲਾਂ ਪ੍ਰਧਾਨਗੀਆਂ ਜਾਂ ਕੋਈ ਹੋਰ ਬਹੁਤ ਅਹੁਦੇਦਾਰੀਆਂ ਲੈ ਗਏ, ਤੇ ਮੇਰੇ ਖਿਆਲ ਆ ਵੀ ਅਸੀਂ ਇਹਨਾਂ ਵਿੱਚੋਂ ਨਹੀਂ ਹੈਗੇ। ਅਸੀਂ ਸੱਚ ਦੇ ਰਾਹ ਤੇ ਤੁਰਨ ਵਾਲੇ ਬੰਦੇ ਆ ਤੇ ਉਹਦੇ ਰਾਹ ਤੇ ਹੀ ਚੱਲਣਾ ਚਾਹੁੰਦੇ ਆ। ਸਾਡਾ ਮਕਸਦ ਇਹ ਆ ਵੀ ਜੇ ਸਾਡਾ ਹੱਕ ਸਾਨੂੰ ਮਿਲ ਜਾਵੇ ਤੇ ਅਸੀਂ ਦੂਜੀਆਂ ਪਾਰਟੀ ਤੋਂ ਲੈਣਾ ਕੀ ਆ। ਇਸ ਕਰਕੇ ਅਸੀਂ ਤੁਰੇ ਆ। ਅਸੀਂ ਪੰਥ ਲਈ ਖੜਾਂਗੇ, ਪੰਥ ਲਈ ਹੀ ਮਰਾਂਗੇ ਜੀ।
ਭੜਕਾਊ ਭਾਸ਼ਣ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਭੜਕਾਊ ਭਾਸ਼ਣ ਦੀ ਦੇਖੋ, ਅਸੀਂ ਤਾਂ ਕਿਸੇ ਦੇ ਖਿਲਾਫ ਜਾਣਾ ਹੀ ਨਹੀਂ ਹੈਗਾ, ਕਿਉਂਕਿ ਸਾਡਾ ਰਸਤਾ ਹੈਗਾ ਸੱਚ ਦਾ ਜੀ। ਅਸੀਂ ਤਾਂ ਸੱਚ ਤੇ ਖੜਨ ਵਾਲੇ ਆ। ਜਿਹੜਾ ਬੋਲਦਾ ਗਲਤ, ਉਹਦੇ ਉੱਪਰ ਕਾਰਵਾਈ ਕਰੋ। ਜਿਹੜਾ ਸੱਚ ਦੇ ਰਾਹ ਤੇ ਤੁਰਿਆ, ਉਹਦੇ ਵੱਲ ਧਿਆਨ ਦੇਣ ਦੀ ਬਜਾਏ ਤੁਸੀਂ ਉਹਨਾਂ ਨੂੰ ਵੀ ਚੱਕ ਕੇ ਜੇਲ੍ਹਾਂ 'ਚ ਸੁੱਟੀ ਜਾਂਦੇ ਹੋ।
ਪਾਰਟੀ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਸਾਡਾ ਦਾਅਵਾ ਇਹੀ ਰਹੂਗਾ ਕਿ ਤੁਹਾਡੇ ਨਾਲ ਵੀ ਅਸੀਂ ਇੱਕ ਟੋਕ ਕੇ ਖੜੀਏ।
ਬਹੁਤ ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।